वाला नहीं।
मेरी लैला को देखा है किसी ने,
मेरी लैला को देखा है किसी ने।
किसी ने दे के छोड़ा है किसी ने, सहारा दे के छोड़ा है
सहारा किसी ने।
मैं उन शीशा घरों से पूछता हूँ, मैं उन शीशा घरों से पूछता हूँ,
मैं उन शीशा घरों से पूछता हूँ, क्या पूछता हूँ कि टूटा दिल भी जोड़ा है किसी ने,
कि टूटा दिल भी जोड़ा है किसी ने,
कि टूटा दिल भी जोड़ा है किसी ने।
कि टूटा दिल भी जोड़ा है किसी ने,
कि टूटा दिल भी जोड़ा है किसी ने। अपनी कहानी कैसे कहें हम, अपनी कहानी
कैसे कहूँ मैं अपनी कहानी कैसे।
ਡੁੱਬਦੀ ਨੀ ਬਹਿ ਜਾ ਭਾਵੇਂ ਸਾਰੀ ਖੁਦਾਈ,
ਡੁੱਬਦੀ ਨੀ ਭਾਵੇਂ ਬਹਿ ਜਾ ਸਾਰੀ ਖੁਦਾਈ, ਡੁੱਬਦੀ ਨੀ ਭਾਵੇਂ ਭਾਵੇਂ ਸਾਰੀ ਖੁਦਾਈ।
ਕਸ਼ਤੀ ਬਣਾਈ ਏ, ਡੁੱਬਦੀ ਨੀ ਭਾਵੇਂ ਬਹਿ ਜਾ ਸਾਰੀ ਖੁਦਾਈ। ਤੇ ਫਿਰ ਅੱਗੇ ਕੀ ਕਹਿੰਦੇ ਨੇ?
ਮੇਰੀ ਕਸ਼ਤੀ 'ਚ, ਮੇਰੀ ਕਸ਼ਤੀ 'ਚ ਉਹ ਬੰਦੇ ਬਹਿਣਗੇ।
ਅਲੀ ਅਲੀ ਬਹਿਣਗੇ, ਅਲੀ ਅਲੀ ਕਹਿਣਗੇ, ਅਲੀ ਅਲੀ ਕਹਿਣਗੇ, ਅਲੀ ਅਲੀ ਕਹਿਣਗੇ,
ਓ ਮੇਰੇ ਮੌਲਾ
ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ।
ਰਹਿੰਦਾ ਨੀ ਕਾਸਾ ਕਦੇ ਉਹਦਾ ਉਹ ਖਾਲੀ ਏ,
ਰਹਿੰਦਾ ਨੀ ਕਾਸਾ ਕਦੇ ਉਹਦਾ ਵੀ ਖਾਲੀ ਏ, ਰਹਿੰਦਾ ਨੀ ਕਾਸਾ ਕਦੇ ਉਹਦਾ ਵੀ ਖਾਲੀ ਏ, ਉਹਦਾ ਵੀ ਖਾਲੀ ਏ।
ਭੁੱਖਾ ਨਹੀਂ ਮਰਦਾ ਜਿਹੜਾ ਅਲੀ ਦਾ ਸਵਾਲੀ।
ਭੁੱਖਾ ਨਹੀਂ ਮਰਦਾ ਜਿਹੜਾ ਅਲੀ ਦਾ ਸਵਾਲੀ ਏ, ਭੁੱਖਾ ਨਹੀਂ ਮਰਦਾ ਜਿਹੜਾ ਅਲੀ ਦਾ ਸਵਾਲੀ ਏ,
ਉਹ ਭੁੱਖਾ ਨਹੀਂ ਮਰਦਾ ਜਿਹੜਾ ਅਲੀ ਦਾ ਸਵਾਲੀ।
ਭੁੱਖਾ ਨਹੀਂ ਮਰਦਾ ਉਹਦਾ ਸਵਾਲੀ ਏ,
ਭੁੱਖਾ ਨਹੀਂ ਮਰਦਾ ਜਿਹੜਾ ਅਲੀ ਦਾ ਸਵਾਲੀ ਏ।
ਭੁੱਖਾ ਨਹੀਂ ਮਰਦਾ ਜਿਹੜਾ ਅਲੀ ਦਾ ਸਵਾਲੀ ਏ।
ਦੁੱਖ ਉਹਨਾਂ ਨੂੰ, ਦੁੱਖ ਉਹਨਾਂ ਨੂੰ ਨਾ ਖੂਨ ਸਹਿਣਾ ਪੈਣਗੇ।
ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ।
ਓ ਮੇਰੇ ਮੌਲਾ।
ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ।
ਅਲੀ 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 ਮੇਰੇ ਦਿਲ ਵਿੱਚ, ਅਲੀ ਮੇਰੇ ਸਾਹਾਂ ਵਿੱਚ,
ਅਲੀ ਮੇਰੇ ਦਿਲ ਵਿੱਚ, ਅਲੀ ਮੇਰੇ ਸਾਹਾਂ ਵਿੱਚ,
ਅਲੀ ਮੇਰੇ ਦਿਲ ਵਿੱਚ, ਅਲੀ ਮੇਰੇ ਸਾਹਾਂ ਵਿੱਚ,
ਅਲੀ ਮੇਰੇ ਆਸੇ ਪਾਸੇ, ਅਲੀ ਨਿਗਾਹਾਂ ਵਿੱਚ।
ਰੱਬ ਰੱਖੇ ਸਾਰਿਆਂ ਨੂੰ,
ਰੱਬ ਰੱਖੇ ਸਾਰਿਆਂ ਨੂੰ, ਰੱਬ ਰੱਖੇ ਸਾਰਿਆਂ ਨੂੰ, ਰੱਬ ਰੱਖੇ ਸਾਰਿਆਂ ਨੂੰ। ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ, ਅਲੀ ਅਲੀ ਕਹਿਣਗੇ।
कि टूटा दिल भी जोड़ा है किसी ने, कि टूटा दिल भी जोड़ा
है किसी ने।
भरी महफिल में मजनू ने पुकारा,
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 भरी महफिल में मजनू ने पुकारा। मेरी लैला
ਬੋਲ ਸਾਚੇ ਦਰਬਾਰ ਕੀ ਜੈ।
ਮੈਂ ਬਾਬਾ ਸਰਬਜੀਤ ਸਿੰਘ, ਜਿਨ੍ਹਾਂ ਨੇ ਸਾਂਝੀਵਾਲਤਾ ਦੀ ਯਾਤਰਾ ਕੀਤੀ ਹੈ, ਪਿੰਡ ਜੇਠੂਵਾਲ, ਦਰਬਾਰ ਬਾਬਾ ਬੇਰੀ ਵਾਲਾ, ਸੰਤ ਬਾਬਾ ਬੋਹੜ ਸ਼ਾਹ ਜੀ ਬ੍ਰਹਮ ਗਿਆਨੀ ਦੇ ਸਥਾਨ ਤੋਂ ਅਸੀਂ ਬਾਬਾ ਗੁਲਜ਼ਾਰ ਸ਼ਾਹ ਜੀ ਸਾਡੇ ਨਾਲ, ਜਿਨ੍ਹਾਂ ਦੀ ਅਗਵਾਈ ਹੇਠ ਅਸੀਂ ਆਏ ਹਾਂ। ਇੱਥੇ ਬਾਬਾ ਰਾਮੇ ਸ਼ਾਹ ਸਰਕਾਰ ਜੋ ਚਿਸ਼ਤੀ ਘਰਾਣਾ ਚੱਠੇ ਸ਼ਰੀਫ, ਬਾਬਾ ਦੈਦ ਸ਼ਾਹ, ਬਾਬਾ ਗਹਿਣੇ ਸ਼ਾਹ, ਬਾਬਾ ਕਲ- ਮਲੰਗ ਸ਼ਾਹ, ਬਾਬਾ ਕਰੀਮ ਸ਼ਾਹ, ਬਾਬਾ ਜੋਤ ਅਲੀ ਸ਼ਾਹ ਸਰਕਾਰ, ਉਹਨਾਂ ਦੇ ਸਿੱਖ ਸੇਵਕ ਬਾਬਾ ਦੈਦ ਸ਼ਾਹ ਸਰਕਾਰ ਦੇ ਸੇਵਕ ਬਾਬਾ ਵੀਰੇ ਸ਼ਾਹ ਸਰਕਾਰ, ਜਿਨ੍ਹਾਂ ਦਾ ਅੱਜ ਵੀਹ ਭਾਦਰੋਂ ਵਾਲੇ ਦਿਨ ਉਸਤਤ ਭੰਡਾਰਾ ਏ, ਤੇ ਉਸ ਭੰਡਾਰੇ ਦੀ ਸਾਰੇ ਸ਼ਰੀਕਤ ਕਰਨ ਵਾਸਤੇ ਜੋ ਸੰਤ ਮਹਾਂਪੁਰਸ਼ ਬਾਬਾ ਬਾਲੇ ਸ਼ਾਹ ਸਰਕਾਰ ਜੋ ਪਹਿਲਾਂ ਇੱਥੇ ਮਹਿਫਲ ਸ਼ੁਰੂ ਕਰਾ ਕੇ ਹੁਣ ਉਹ ਇਜਾਜ਼ਤ ਉਹਨਾਂ ਲੈ ਕੇ ਇੱਥੋਂ ਜਾ ਚੁੱਕੇ ਨੇ। ਤੇ ਸਾਡੀ ਵੀ ਇਹੋ ਆ ਵੀ ਇਹ ਜਿੰਨੀਆਂ ਵੀ ਸੰਗਤਾਂ ਆਈਆਂ ਸਭ ਮੇਲੇ ਦੇ ਹਾਜ਼ਰੀਆਂ ਦਰ ਪ੍ਰਵਾਨ ਕਰਨ ਸਰਕਾਰ ਬਾਬਾ ਵੀਰੇ ਸ਼ਾਹ, ਬਾਬਾ ਫਰੀਦ ਸਾਹਿਬ ਚਿਸ਼ਤੀ ਸਾਬਰੀ, ਕਲੀਅਰ ਸ਼ਰੀਫ ਵਾਲੇ ਬਾਬਾ ਜੀ, ਖਵਾਜਾ ਗਰੀਬ ਨਵਾਜ਼, ਸਭ ਸੰਗਤਾਂ ਨੂੰ ਆਪਣੇ ਦਰ ਤੋਂ ਖੁਸ਼ੀਆਂ ਦੇ ਕੇ ਤੇ ਸਭ ਦੀਆਂ ਝੋਲੀਆਂ ਭਰ ਕੇ ਤੋਰਨ ਤੇ ਸਭ ਦੀਆਂ ਹਾਜ਼ਰੀ ਦਰ ਪ੍ਰਵਾਨ ਕਰਨ। ਜੈਕਾਰਾ ਪੀਰਾਂ ਦੇ ਪੀਰ ਦਾ, ਕੀ ਜੈ।
ਬੋਲ ਸਾਚੇ ਦਰਬਾਰ
ਇੰਨੀਆਂ ਬੇਨਤੀਆਂ ਕਰਦੇ ਹੁਣ ਬਾਬਾ ਜੀ ਮੇਰੇ ਬਾਰੇ ਦੱਸਣਗੇ। ਬਾਬਾ ਰਾਮੇ ਸ਼ਾਹ ਜੀ ਗੱਦੀ ਨਸ਼ੀਨ।
ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ ਜੀ। ਮੈਂ ਚਿਸ਼ਤੀ ਘਰਾਣੇ ਤੋਂ ਸੇਵਾਦਾਰ ਰਾਮ ਸਿੰਘ ਜੀ, ਜੋ ਕਿ ਆਏ ਹੋਏ ਸਭ ਸੰਤਾਂ ਦਾ ਦਿਲੋਂ ਧੰਨਵਾਦ ਕਰਦਾ ਵਾਂ ਤੇ ਮੇਲੇ ਦੀ ਸਭ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਵਾਂ, ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਤਰ੍ਹਾਂ ਵੀ ਭੰਡਾਰਾ ਜੋ ਮਨਾਇਆ ਗਿਆ ਸਾਡਾ ਵੀਹ ਭਾਦਰੋਂ ਨੂੰ। ਇਹ ਸੰਤ ਬਾਬਾ ਭੀਰੀ ਸ਼ਾਹ ਸਰਕਾਰ ਸਾਡੇ ਜਿਹੜੇ ਬਜ਼ੁਰਗ ਹੋਏ ਸਨ, ਇਹ ਉਹਨਾਂ ਦੀ ਗੱਦੀ ਘਰ ਘਰਾਣਾ ਜਿਹੜਾ ਗਾਂਹ ਚੱਲਦਾ ਆਉਣ ਡਿਆ ਵਾ ਤੇ ਉਹਨਾਂ ਦੀ ਗਾੜੀ ਇਹ ਸੇਵਾ ਜਿਹੜੀ ਆ ਸਰਕਾਰ ਨੇ ਸਾਨੂੰ ਬਖਸ਼ੀ ਆ ਤੇ ਅੱਜ ਉਹਨਾਂ ਦੀ ਸਦਕਾ ਹੀ, ਮੇਰੀ ਸਰਕਾਰ ਦੀ ਸਦਕਾ ਅੱਜ ਇੱਥੇ ਮੇਲੇ ਲੱਗੇ ਨੇ ਤੇ ਸੰਤ ਮਹਾਂਪੁਰਸ਼ ਆਏ ਨੇ ਤੇ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ।
ਬਾਬਾ ਜੀ, ਅੱਜ ਜੋ ਯੂਥ ਨੂੰ ਕੀ ਮੈਸੇਜ ਦੇਣਾ ਜੋ ਨੌਜਵਾਨ ਪੀੜ੍ਹੀ ਨਸ਼ੇ ਵੱਲ ਜਾ ਰਹੀ ਹੈ?
ਯੂਥ ਨੂੰ ਮੈਸੇਜ ਇਹੋ ਹੀ ਆ ਵੀ ਆਪਣੇ ਚੰਗੇ ਕੰਮ ਕਰੋ, ਚੰਗੇ ਬੰਨੇ ਜੁੜੋ, ਆਪਣੇ ਮਾਂ ਪਿਓ ਦੀ ਸੇਵਾ ਕਰੋ, ਚੰਗੇ ਕੰਮਾਂ 'ਚ ਪਵੋ, ਆਪਣੇ ਮਾਂ ਪਿਓ ਬਾਰੇ ਸੋਚੋ।
अशोका सिटी संगरूर रोड, अब आपके सपनों के घर की तलाश हुई खत्म, क्योंकि अब आ चुकी है अशोका city Sangrur road, opposite P S P C L, Bhawanigarh, town planning approved. नए घर की नई खुशियों को परिवार के साथ दुगना करें। नया घर या प्लॉट खरीदने के लिए अभी संपर्क करें nine two one six four seven two zero one five.